ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵੀਰ ਸਿੰਘ ਦਾ ਜਿਹੜੇ ਬੱਚੇ ਦਾ ਇੱਕ ਨਾਮ ਪ੍ਰੀਤ ਉਹ ਤੁਹਾਡੇ ਕੀ ਲੱਗਦੇ ਸੀ ਮੇਰਾ ਭਾਂਜਾ ਸੀ ਕਿੰਨੀ ਕਿ ਉਮਰ ਸੀ ਉਹਨਾਂ ਦੀ ਨਾ 17 ਸਾਲ ਉਮਰ ਉਹ ਤੋਂ ਵੀਰ ਪਹਿਲਵਾਨ ਤੇ ਨਾਮ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ ਨਵੇਂ ਪਹਿਲਵਾਨ ਤਿਆਰ ਹੋ ਰਿਹਾ ਹੈ ਚਲਵਾਨੀ ਕਰਦੇ ਸੀ ਹਾਂਜੀ ਹਾਂਜੀ ਬਹੁਤ ਸ਼ੇਰ ਵਾਂਗੂ ਪੜਿਆ ਹਾਂਜੀ ਹਾਂਜੀ ਉਹਨਾਂ ਦੇ ਕੋਲ ਦੇ ਹੁੰਦੇ ਸੀ ਹੁੰਦਾ ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਉਹ ਜੋ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਘਟਨਾ ਤਿਰਸ਼ਾ ਮੋੜੇ ওভার ਸਪੀਡ ਥੋੜੀ ਤੇ ਉਸ ਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ ਇਹ ਹੀ ਕਾਰਨ ਸਾਹਮਣੇ ਆਇਆ ਜੇਕਰ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਆ ਬੱਚੇ ਅਕਸਰ ਇਹ ਗੱਡੀਆਂ ਵੜੀਆਂ ਤੇਜ਼ ਚਲਾਉਂਦੇ ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਚਿਰ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ ਇਕੱਲਿਆਂ ਨਹੀਂ ਭੇਜਣਾ ਚਾਹੀਦਾ ਇਵੇੜੇ ਕੀ ਨੋਟਾ ਮੇਰਾ ਭਾਈ ਗਗਨਪਾਲ ਸਿੰਘ ਨਾਮ ਕਿਹੜਾ ਪਿੰਡ ਤੁਹਾਡਾ ਪਿੰਡ ਉੱਚਾ ਭਾਈ ਜਿਹੜੇ ਇਹ ਕਟੜਾ ਗਰਸ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਆ ਆਪਣਾ ਭਤੀਜਾ ਹੀ ਲੱਗਦਾ ਈ ਬੰਦੋ ਕਿੰਨੀ ਕਮ ਰਸੀ ਉਹਨਾਂ ਦੀ ਉਹਨਾਂ ਦੀ 17 ਸਾਲ ਉਮਰ ਹੀ ਤੇ 8 ਗੁਦੇ 8 8 ਤਰੀਕ ਨੂੰ ਉਹਨੂੰ ਲੱਗਣਾ ਫਾਰਮਾ ਮੀਨ ਹਾਂ ਤੇ ਕਟੜਾ ਕਿਵੇਂ ਵਾਪਰੀ ਆ ਵਾਪਰੀ ਭਾਈ ਮੰਡੀ ਮਣੋਂ ਆਇਆ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਗਿਆ ਕਿਤੇ ਤੇ ਇਧਰੋਂ ਲੈਣ ਜਾਂਦਾ ਦੋਸਤ ਨੂੰ ਇਹ ਗੱਲ ਹੋ ਗਈ ਉਹ ਤਾਂ ਚਲ ਗਿਆ ਦੁਨੀਆ ਤੇ ਕੀ ਕਰੇ ਬੰਦਾ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ ਮੌਕੇ ਤੇ ਹੋ ਗਈ ਭਾਜੀ ਰਾਦਾਬ ਸਾਹਿਬ ਨਹੀਂ ਲਿਆਉਂਦੇ ਨੇ ਭਾਜੀ ਪਤਾ ਲੱਗਾ ਸੀ ਪਰਿਵਾਰ ਨੂੰ ਭਾਜੀ ਇੰਨੇ ਬਸ ਪਤਾ ਲੱਗ ਗਿਆ ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ ਲੱਬ ਲੁੱਬ ਲਿਆ ਇੱਦਾਂ ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਨੌਜਵਾਨ ਨੂੰ ਅਸਤਾਲ ਵੀ ਲੈ ਜਾਏਗਾ ਕਿ ਸਿਰਚ ਹੀ ਸਾਰ ਤੇ ਜਦੋਂ ਤੁਹਾਨੂੰ ਪਤਾ ਇੱਥੇ ਇੱਡਾ ਪਾੜ ਪੈ ਗਿਆ ਕੀ ਕਰੂ ਬੰਦਾ ਇੱਥੇ ਜੀ ਜੀ ਇਥੋਂ ਇਨੀ ਸਪੀਡ ਨਾਲ ਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ ਪਲਕਾਰ ਦੇ ਵਿੱਚ ਅੰਦਾਜ਼ਾ ਲਾਇਆ ਜਾਤਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ ਦਾ ਹਾਂਜੀ ਭਾਈ ਤਿੰਨ ਹਿੱਸੇ ਹੋ ਗਏ ਕੀ ਕਰੇ ਬੰਦਾ ਭਾਈ ਕਾਰ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਆਣਾ ਬੰਦਾ ਥੋੜੀ ਵਿਛੋੜਾ ਪਾਇਆ ਜਿੰਨੇ ਹੁਣ ਆ ਜਾਣਾ ਲੋਹਾ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ ਬੰਦਾ ਜਿਹੜਾ ਚਲ ਜਾਂਦਾ ਦੁਨੀਆ ਤੋਂ ਭਾਜੀ ਉਹ ਨਹੀਂ ਹੁੰਦਾ ਜਿਹੜਾ ਮ੍ਰਿਤਕ ਨੌਜਵਾਨ ਦੀ ਪਰਿਵਾਰ ਦੇ ਵਿੱਚ ਕੋਣ ਕੋਣ ਸੀ ਕਿਉਂ ਭਾਈ ਇਹਨਾਂ ਦੇ ਪਰਿਵਾਰ ਚ ਆ ਗਿਆ ਇਹਨਾਂ ਦਾ ਪਿਤਾ ਜੀ ਇਹਨਾਂ ਦੇ ਮੰਮੀ ਹੈਗੇ ਆ ਇਹਨਾਂ ਦੇ ਭੈਣ ਵਾ ਤੇ ਆਪ ਹੀ ਭਾਈ ਗੱਲਾ ਗੱਲਾ ਭਾਈ ਮੇਰਾ ਹੈ। ਬੋਲੇ ਬੱਚੇ ਦਾ ਮਰ ਤੱਕ ਸਰੀਰ ਕਿੱਥੇ ਆਉਣਗਾ ਇਸ ਦਾ। ਜੇ ਹੁਣ ਭਾਈ ਕੀਰਾਂ ਵਾਲੀ ਆ। ਅੱਛਾ ਹਾਂਜੀ। ਫ੍ਰੀਜਰ ਆ ਤੇ ਕੀ ਵਾਲੀ ਉੱਥੇ ਲੱਗਾ। ਸਰਕਾਰ ਜਿਹੜਾ ਪਰਿਵਾਰ ਦੇ ਸਰਕਾਰ ਭਾਈ ਬਾਹਰੋਂ ਆਣ ਕੇ ਕੈਨੇਡਾ ਜੋ ਭਾਈ ਤੇ ਫੇਰ ਸਰਕਾਰ ਕਰਾਂਗੇ। ਠੀਕ ਹੈ। ਹਾਂਜੀ ਸਰ ਕੀ ਨਾਮ ਤੁਹਾਡਾ? ਸਰ ਮੇਰਾ ਨਾਮ ਮੰਗਲ ਸਿੰਘ ਸੈਪਲਾਬਾਦ ਦੇ ਬਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ ਜਿਹੜੇ ਬੱਚੇ ਦੀ ਛੜਕਾਤ ਸੇਰ ਤੇ ਮੌਤ ਹੋਈ ਆ ਤਾਂ ਮਤਲਬ ਕਿਵੇਂ ਹੋਈ ਆ ਤੇ ਪ੍ਰਧਾਨ ਸਾਹਿਬ ਜੀ ਦੱਸਣ ਤੇ ਆ ਜੀ ਵੀ ਉਹ ਗੱਡੀ ਵਾਸ਼ ਕਰਾਉਣ ਗਿਆ ਸੀਗੇ ਜੀ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਪਟ્રોલ ਪੰਪ ਆਏ ਨੇ ਕੀਤੀ ਆ ਜੀ ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਛੱਕੇ ਸਿਵਲ ਹਸਪੀਟਲ ਲੈ ਗਏ ਤਾਂ ਉਹਨਾਂ ਨੇ ਮ੍ਰਿਤਕ ਘੋਸ਼ ਕਰਤਾ ਜੀ ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਜੀ ਇਤੋਂ ਕੇ ਸ਼ਬਦ ਹੈ ਨਹੀਂ ਕੋਨ ਨੂੰ ਜਿੰਨਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪ੍ਰਦਾ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ 2-3 ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਰਿਹਾ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ ਤੇ ਬੱਚਾ ਵੀ ਗੈਰ ਇਕੱਲਾ-ਕੱਲਾ ਸੀ ਕਹਿੰਦੇ ਇਕੱਲਾ-ਕੱਲਾ ਬੱਚਾ ਸੀ ਜੀ ਇਹਦੀ 8 ਤਰੀਕ ਨੂੰ ਉਹਦਾ ਬਾਡੀ ਸੀਗਾ ਉਹਨੂੰ ਮਾ ਸਾਲ ਲੱਗਣਾ ਸੀ ਹਲੇ 18 ਸਾਲ ਲੈਣੀ 18 ਸਾਲ ਲੈ ਸੀ ਹਾਂਜੀ ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ ਜੀ ਪਹਿਲਵਾਨੀ ਕਰਦੇ ਸੀਗੇ ਬਹੁਤ ਵਧੀਆ ਸਰੀਰ ਸੀਗਾ ਹਾਂ ਜੀ ਹੋਰ ਵੀ ਬੱਚਿਆਂ ਨੂੰ ਦੱਸ ਜੀ ਪ੍ਰੇਰਿਤ ਕਰਦੇ ਸੀਗੇ ਪ੍ਰੇਰਿਤ ਕਰਦੇ ਸੀ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਮ ਜਾਂਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀਗੇ ਜੀ ਕਿ ਖੇਡਾਂ ਵੱਲ ਦੀ ਪ੍ਰਮੋਟ ਕਰਦੇ ਸੀ ਖੇਡਾਂ ਨੂੰ ਪ੍ਰਮੋਟ ਕਰਦੇ ਸੀ ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ ਤੇ ਬੱਚੇ ਤਾਂ ਇਹ ਅੰਤਨ ਸੰਸਕਾਰ ਕਿਦੋਂ ਕਰ ਰਹੇ ਆ ਤੇ ਦੇਖੋ ਜੀ ਉਦੇ ਪਰਿਵਾਰਿਕ ਥੋੜਾ ਵਿਦੇਸ਼ ਦੇ ਵਿੱਚ ਵਿਦੇਸ਼ ਵਿੱਚ ਹੈ ਜੀ ਹਾਂ ਜੀ ਜਦੋਂ ਆਉਣਗੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸਸਕਾਰ ਹੋਊਗਾ ਤੇ ਠੀਕ ਸਾਰਿਆਂ ਨੂੰ ਠੀਕ ਹੈ ਹਾਂ ਜੀ ਸਾਰੇ ਕੀ ਨਾਮ ਤੁਹਾਡਾ ਸੰਦੀਪ ਸਿੰਘ ਭਾਜੀ ਸੰਦੀਪ ਸਿੰਘ ਜੀ ਜਿਹੜੀ ਰਾਤ ਪ੍ਰੋਲ ਪੰਪ ਦੇ ਸਾਹਮਣੇ ਘਟਰਾਵਾਂ ਵਾਪਰੀ ਉਹ ਕਿਵੇਂ ਵਾਪਰੀ ਆ ਭਾਜੀ ਮੈਂ ਰਾਤ ਪੰਪ ਤੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕੇ ਦੀ ਆਵਾਜ਼ ਆ ਜੀ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਆ ਵਾ ਭਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ ਪੰਜਾ ਸੱਤਾ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹਾਂ ਗਏ ਆ ਉੱਥੇ ਮੈਂ ਉਤਮਵੀਰ ਬੈਠਾ ਏ ਉਹ ਲੰਮੇ ਪੈ ਗਏ ਜਿਹਨਾਂ ਦਾ ਐਕਸੀਡੈਂਟ ਹੋਇਆ ਜਿਹਨਾਂ ਦਾ ਐਕਸੀਡੈਂਟ ਹੋਇਆ ਹੈ ਨਾ ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ ਹਾਂਜੀ ਹਾਂਜੀ ਇੱਕੋ ਪਿੰਡ ਦੇ ਭਾਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਆਪਣਾ ਭਰਾ ਹੀ ਆ ਠੀਕ ਹੈ ਕੀ ਦੇਖਿਆ ਤੁਸੀਂ ਮੌਕੇ ਤੇ ਮੌਕੇ ਤੇ ਭਾਜੀ ਫਿਰ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ ਤੇ ਉਤਮ ਵੀ ਭਾਜੀ ਵੀ ਪਿਆ ਸੀ ਇਦਾਂ ਲੰਮੇ ਸੀ ਉਹ ਪੈਰ ਉਹਨਾਂ ਦੇ ਘਰ ਦੇ ਵਿੱਚ ਸੀ ਤੇ ਜਦੋਂ ਮੈਂ ਦੇਖਿਆ ਦੁੱਖਿਆ ਤੇ ਲੱਗੇ ਜਿਹੜੇ ਹੋਰ ਬੰਦੇ ਗਏ ਫੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਫੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇ ਸ਼ਹਿਰ ਲੈ ਕੇ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇ ਮਤ ਕੁਝ ਕਰਤਾ ਹਾਂਜੀ ਹਾਂਜੀ ਫੇ ਗਿਆ ਜੀ ਹਾਂਜੀ ਤੇ ਬਾਅਦ ਚੋਂ ਫੇ ਘਰੇ ਲੰਦਾ ਸੀ ਤੇ ਇਕੱਟ ਨਾਲ ਦੇ ਕੋਈ ਕਾਰਨ ਸਾਹਮਣੇ ਆਏ ਕੋਈ ਵੀ ਕਿ ਆ ਸਕੀ ਵਾਪਰਿਆ ਨਹੀਂ ਭਾਜੀ ਉਹਨਾਂ ਨੂੰ ਤਾਂ ਖੜਕੇ ਦੀ ਆਵਾਜ਼ ਆਈ ਮੈਂ ਫੇ ਉੱਠ ਕੇ ਗਿਆ ਜੀ ਜੀ ਸਹੀ ਬੰਦੇ ਦੋ ਸੀ ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ ਫਿਰ ਗੱਡੀ ਦੋ ਤਨੇ ਹਿੱਸਿਆਂ ਦੇ ਵਿੱਚ ਫਿਲਰੀ ਪਈ ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ ਦੂਜੀ ਜਿਹੜੀ ਬਾਅਦ ਚ ਦੇਖੀ ਕਿਉਂਕਿ ਉੱਥੇ ਛਾਪੀਆਂ ਭਾਜੀ ਨਹੀਂ ਰਵੋਈ ਜੀ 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 ਹਾਂ ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ ਜਿੱਦਾਂ ਸਾਈਡਾਂ ਦੇ ਗੱਡੀ ਗੁੱਡੀ ਨਾਲ ਕੀ ਫੇਚ ਐਸੀ ਦਾ ਪਤਾ ਲੱਗਾ ਠੀਕ ਹੈ ਹਾਂਜੀ ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿੰਦਰਿਆ ਆ ਹਾਂਜੀ ਹਾਂਜੀ ਖਿਲਰਿਆ ਹੈ ਭਾਜੀ ਕਾਫੀ ਦੂਰ ਤੱਕ ਹੀ ਕੋਈ ਚੱਕਾ ਕਿਤੇ ਸੀ ਕੋ ਲਿਸੈਂਸਰ ਕਿਸ ਬੰਦੇ ਨੂੰ ਚਲ ਗਿਆ ਠੀਕ ਹੈ ਇੰਜਨ ਕਿਤੇ ਆ ਡਿੱਗੀ ਆ ਲੈਕਸਾਈਡ ਕਿਤੇ ਆ ਲੈਕਸਾਈਡ ਪਹਿਲਾਂ ਪਿੱਛੇ ਵੱਜ ਗਈ ਨਾ ਜਿੱਥੇ ਹਾਂ ਕਿਕਰ ਤੇ ਉਹ ਉੱਥੇ ਰਹਿ ਗਈ ਆ ਦੂਜੀ ਸਾਈਡ ਅੱਗੇ ਚਲ ਗਈ ਆ ਉਸ ਤੋਂ ਅੱਗੇ ਉੱਤੋਂ ਭਾਈ ਬੈਠੇ ਹੋ ਤੇ ਲੰਮੇ ਪੈ ਗਏ ਜਾਨੀ ਕਿ ਉਹਨਾਂ ਨੂੰ ਕੋਹੋਸ਼ ਨਹੀਂ ਆ ਗਈ